ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਚੈਨਲ ਵਿੱਚ ਸਵਾਗਤ ਕਰਦੇ ਹਾਂ। ਅੱਜ ਇੱਕ ਹੋਰ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਇਆ, ਜਿਸ ਵਿੱਚ ਅੱਜ ਅਸੀਂ ਪੜਾਂਗੇ ਅਹਿਮਦ ਸ਼ਾਹ ਅਬਦਾਲੀ ਦੇ ਹਮਲੇ। ਅਹਿਮਦ ਸ਼ਾਹ ਅਬਦਾਲੀ ਦੇ ਹਮਲੇ, ਇਹ ਹਮਲੇ ਉਹਨਾਂ ਨੇ ਸਤਾਰਾਂ ਸੌ ਸੰਤਾਲੀ ਤੋਂ ਲੈ ਕੇ ਸਤਾਰਾਂ ਸੌ ਸਤਾਹਠ ਤੱਕ ਕੀਤੇ। ਅਸੀਂ ਪਿਛਲੀ ਕਲਾਸ ਵਿੱਚ ਜਿਵੇਂ ਕਿ ਦੇਖਿਆ ਸੀਗਾ ਐਂਗਲੋ ਸਿੱਖ ਯੁੱਧ। ਕਿਹੜਾ ਐਂਗਲੋ ਸਿੱਖ ਯੁੱਧ ਦੇਖਿਆ ਸੀ ਆਪਾਂ ਨੇ? ਪਹਿਲਾ ਐਂਗਲੋ ਸਿੱਖ ਯੁੱਧ ਦੇਖਿਆ ਜੀ, ਠੀਕ ਹੈ ਜੀ। ਜੋ ਕਲਾਸ ਨਹੀਂ ਦੇਖੀ ਤਾਂ ਜ਼ਰੂਰ ਦੇਖੋ ਜੀ, ਬਹੁਤ ਵਧੀਆ ਕਲਾਸ ਹੈ ਅਤੇ ਆਸ਼ਾ ਕਰਦੇ ਹਾਂ ਵੀ ਉਹ ਕਲਾਸ 'ਚੋਂ ਇੱਕ ਕੁਐਸਚਨ ਪੇਪਰ 'ਚ ਜ਼ਰੂਰ ਆਵੇਗਾ ਪੰਜਾਬ GK ਦੇ ਵਿੱਚ। ਅੱਜ ਦੀ ਕਲਾਸ ਸਾਡੀ ਅਹਿਮਦ ਸ਼ਾਹ ਅਬਦਾਲੀ 'ਤੇ ਹੈ। ਅਹਿਮਦ ਸ਼ਾਹ ਅਬਦਾਲੀ ਦੇ ਸੱਤ ਹਮਲੇ ਜੋ ਭਾਰਤ ਪੰਜਾਬ 'ਤੇ ਹਮਲੇ ਕੀਤੇ ਸੀ। ਕਿੰਨੇ ਹਮਲੇ ਕੀਤੇ ਸੀ ਉਹਨਾਂ ਨੇ ਜੀ? ਅੱਠ ਹਮਲੇ ਕੀਤੇ ਸੀ। ਅੱਠਵਾਂ ਹਮਲਾ ਉਹਦਾ ਨਾ ਮਾਤਰ ਦਾ ਹੀ ਸੀ, ਮੇਨ ਤਾਂ ਉਹਦੇ ਸੱਤ ਹੀ ਸੀਗੇ, ਠੀਕ ਹੈ ਜੀ। ਹੁਣ ਤਾਂ ਅੱਠ ਲਿਖਾਂਗੇ ਆਪਾਂ ਪੇਪਰ 'ਚ, ਕਿੰਨੇ ਹਮਲੇ ਕੀਤੇ ਨੇ? ਅੱਠ ਹਮਲੇ ਕੀਤੇ ਨੇ। ਅਹਿਮਦ ਸ਼ਾਹ ਅਬਦਾਲੀ, ਅਹਿਮਦ ਸ਼ਾਹ ਅਬਦਾਲੀ ਨੂੰ ਆਪਾਂ ਅਹਿਮਦ ਸ਼ਾਹ ਦੁਰਾਨੀ ਵੀ ਕਹਿੰਦੇ ਹਾਂ। ਕੀ ਕਹਿੰਦੇ ਹਾਂ ਜੀ? ਅਹਿਮਦ ਸ਼ਾਹ ਦੁਰਾਨੀ, ਠੀਕ ਹੈ ਜੀ, ਅਹਿਮਦ ਸ਼ਾਹ ਦੁਰਾਨੀ ਵੀ ਕਹਿੰਦੇ ਹਾਂ। ਅਤੇ ਅਹਿਮਦ ਸ਼ਾਹ ਅਬਦਾਲੀ ਦਾ ਜਨਮ ਸਤਾਰਾਂ ਸੌ ਬਾਈ ਵਿੱਚ ਹੋਇਆ ਸੀ। ਕਿੰਨੇ ਵਿੱਚ ਹੋਇਆ ਸੀ? ਸਤਾਰਾਂ ਸੌ ਬਾਈ ਵਿੱਚ। ਅਤੇ ਇਹ ਮਤਲਬ ਕਿੱਥੇ ਹੋਇਆ ਸੀ? ਇਹ ਹੋਇਆ ਸੀ ਹਰਾਤ 'ਚ। ਕਿੱਥੇ ਹੋਇਆ ਸੀ ਜੀ? ਹਰਾਤ 'ਚ, ਜੋ ਕਿ ਅਫਗਾਨਿਸਤਾਨ ਵਿੱਚ ਆ, ਠੀਕ ਹੈ ਜੀ, ਅਫਗਾਨਿਸਤਾਨ ਵਿੱਚ ਆ। ਅਤੇ ਇਹਨਾਂ ਦੀ ਜੋ ਡੈਥ ਹੋਈ ਸੀਗੀ, ਜੋ ਇਹਨਾਂ ਦੀ ਮੌਤ ਹੋਈ ਸੀ, ਮੌਤ ਹੋਈ ਸੀ ਇਹਨਾਂ ਦੀ ਸੋਲਾਂ ਅਕਤੂਬਰ ਸਤਾਰਾਂ ਸੌ ਅਤੇ ਤਿਹੱਤਰ। ਕਿੱਥੇ ਹੋਈ ਸੀ? ਮਾਰੂਫ ਅਫਗਾਨਿਸਤਾਨ ਵਿੱਚ ਹੋਈ ਸੀ। ਇਸ ਬਾਰੇ ਥੋੜ੍ਹੀ ਜਿਹੀ ਡਿਬੇਟ ਰਹਿੰਦੀ ਆ ਵੀ ਕਈ ਇਤਿਹਾਸਕਾਰ ਇਹਦੀ ਜ ਆਹ ਜੋ ਮੌਤ ਦਾ ਸਮਾਂ ਹੈ ਉਹ ਹੋਰ ਦੱਸਦੇ ਨੇ ਅਤੇ ਕਈ ਹੋਰ, ਠੀਕ ਆ ਜੀ। ਅਤੇ ਅਸੀਂ ਇੱਥੇ ਸੋਲਾਂ ਅਕਤੂਬਰ ਚੱਕਿਆ, ਸਤਾਰਾਂ ਸੌ ਤਿਹੱਤਰ ਵਿੱਚ ਹੋਈ ਸੀ। ਅਤੇ ਇਹਦਾ ਜਨਮ ਕਦੋਂ ਹੋਇਆ ਸੀ? ਬਾਈ 'ਚ ਹੋਇਆ ਸੀ। ਮਤਲਬ ਇਹਦੀ ਲਗਭਗ ਪੰਜਾਹ ਇਕਵੰਜਾ ਸਾਲ ਦੀ ਉਮਰ ਸੀ, ਠੀਕ ਹੈ ਜੀ, ਪੰਜਾਹ ਇਕਵੰਜਾ ਸਾਲ ਦੀ ਉਮਰ। ਅਤੇ ਇਹਦੇ ਬੱਚੇ ਦਾ ਨਾਂ ਕੀ ਸੀ? ਤੈਮੂਰ ਸ਼ਾਹ ਦੁਰਾਨੀ, ਠੀਕ ਹੈ ਜੀ, ਤੈਮੂਰ ਸ਼ਾਹ ਦੁਰਾਨੀ। ਅਤੇ ਇਸ ਨੇ ਦੁਰਾਨੀ ਵੰਸ਼ ਦੀ ਸਥਾਪਨਾ ਕੀਤੀ ਸੀ। ਪੁੱਛ ਲਿਆ ਜਾਂਦਾ ਦੁਰਾਨੀ ਵੰਸ਼ ਦੀ ਸਥਾਪਨਾ ਕਿਹਨੇ ਕੀਤੀ, ਤਾਂ ਆਪਾਂ ਲਾਵਾਂਗੇ ਅਹਿਮਦ ਸ਼ਾਹ ਅਬਦਾਲੀ ਨੇ, ਠੀਕ ਹੈ ਜੀ। ਅਤੇ ਅਹਿਮਦ ਸ਼ਾਹ ਅਬਦਾਲੀ ਦੇ ਪਿਤਾ ਦਾ ਨਾਮ ਕੀ ਸੀ? ਜਮਾਨ ਖਾਨ ਸੀ, ਠੀਕ ਹੈ ਜੀ, ਜਮਾਨ ਖਾਨ। ਅਤੇ ਮਾਤਾ ਦਾ ਨਾਮ ਕੀ ਸੀ? ਜਰਗੋਨਾ ਅੰਨਾ, ਠੀਕ ਹੈ ਜੀ। ਪਿਤਾ ਦਾ ਨਾਮ ਜਮਾਨ ਖਾਨ ਸੀ ਅਤੇ ਮਾਤਾ ਦਾ ਨਾਮ ਜਰਗੋਨਾ ਅੰਨਾ, ਠੀਕ ਹੈ ਜੀ। ਅਤੇ ਹੁਣ ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਉੱਪਰ ਕੁੱਲ ਕਿੰਨੇ ਹਮਲੇ ਕੀਤੇ? ਕੁੱਲ ਇਹਨਾਂ ਨੇ ਅੱਠ ਹਮਲੇ ਕੀਤੇ, ਠੀਕ ਹੈ ਜੀ। ਅਤੇ ਅਹਿਮਦ ਸ਼ਾਹ ਅਬਦਾਲੀ ਨਾ ਮਤਲਬ ਇਹ ਕੋਈ ਪਹਿਲਾ ਸ਼ਾਸਕ ਨਹੀਂ ਸੀਗੇ, ਇਹਦੇ ਪਿਤਾ ਪੁਰਖੀ ਸ਼ਾਸਕ ਨਹੀਂ ਸੀਗੇ, ਇਹ ਮਤਲਬ ਕਮਾਂਡਰ ਹੁੰਦਾ ਸੀਗਾ, ਠੀਕ ਹੈ ਜੀ। ਅਤੇ ਅਹਿਮਦ ਸ਼ਾਹ ਅਬਦਾਲੀ ਨੇ ਅੱਠ ਹਮਲੇ ਕੀਤੇ। ਇਹਨਾਂ ਨੂੰ ਅਬਦਾਲੀ ਦੀ ਲੂਟ ਵੀ ਕਿਹਾ ਜਾਂਦਾ ਅਤੇ ਇਹਨਾਂ ਨੂੰ ਪੰਜਾਬ ਨੂੰ ਲੁੱਟਣਾ ਅਤੇ ਆਪਣੀ ਤਾਕਤ ਦਾ ਪ੍ਰਦਰਸ਼ਨ ਕਰਨਾ ਸੀ, ਠੀਕ ਹੈ ਜੀ। ਇਹਦਾ ਮੁੱਖ ਕਾਰਨ ਕੀ ਸੀ? ਆਪਣੀ ਤਾਕਤ ਦਾ ਪ੍ਰਦਰਸ਼ਨ ਕਰਨਾ ਸੀਗਾ।
ਠੀਕ ਆ ਜੀ, ਇਹਨਾਂ ਹਮਲਿਆਂ ਦਾ ਮੁੱਖ ਕਾਰਨ ਪੰਜਾਬ 'ਤੇ ਤਾਕਤ ਦਾ ਪ੍ਰਦਰਸ਼ਨ ਕਰਨਾ ਸੀ। ਤੇ ਹੁਣ ਆਪਾਂ ਪੜ੍ਹਦੇ ਹਾਂ ਜੀ ਅਹਿਮਦ ਸ਼ਾਹ ਅਬਦਾਲੀ ਦਾ ਪਹਿਲਾ ਹਮਲਾ। ਠੀਕ ਹੈ ਜੀ, ਪਹਿਲਾ ਹਮਲਾ, ਅਹਿਮਦ ਸ਼ਾਹ ਅਬਦਾਲੀ ਦਾ ਪਹਿਲਾ ਹਮਲਾ। ਤੇ ਮੈਨੂੰ ਇੱਕ ਕਮੈਂਟ 'ਚ ਦੱਸਿਓ ਵੀ ਅਹਿਮਦ ਸ਼ਾਹ ਅਬਦਾਲੀ ਕਿਹਦਾ ਕਮਾਂਡਰ ਹੁੰਦਾ ਸੀ। ਠੀਕ ਆ ਜੀ, ਇਹਨੇ ਵੀ ਆਪਣੇ ਪੰਜਾਬ 'ਤੇ ਹਮਲੇ ਕੀਤੇ ਨੇ ਤੇ ਉਹਦਾ ਨਾਂ ਜ਼ਰੂਰ ਦੱਸਿਓ ਕਮੈਂਟ 'ਚ, ਨਹੀਂ ਅਸੀਂ ਫਿਰ ਅਗਲੀ ਵੀਡੀਓ 'ਚ ਤਾਂ ਤੁਹਾਨੂੰ ਦੱਸ ਹੀ ਦੇਣਾ, ਪਹਿਲਾਂ ਅਸੀਂ ਦੇਖਦੇ ਹਾਂ, ਕਮੈਂਟ 'ਚ ਤੁਸੀਂ ਜ਼ਰੂਰ ਦੱਸਿਓ। ਤੇ ਪੰਜਾਬ ਅਹਿਮਦ ਸ਼ਾਹ ਅਬਦਾਲੀ ਦਾ ਆਪਾਂ ਦੇਖਦੇ ਹਾਂ ਪਹਿਲਾ ਹਮਲਾ ਜਿਹੜਾ ਸਤਾਰਾਂ ਸੌ ਸੰਤਾਲੀ ਅਠਤਾਲੀ। ਜੇ ਇਹ ਅਹਿਮਦ ਸ਼ਾਹ ਅਬਦਾਲੀ ਨਾ ਆਪਣੇ ਜ਼ਿਆਦਾਤਰ ਹਮਲੇ ਉਹਨੇ ਦਸੰਬਰ ਦੇ ਨੇੜੇ ਤੇੜੇ ਕੀਤੇ ਨੇ। ਠੀਕ ਆ ਜੀ, ਦਸੰਬਰ 'ਚ ਆਉਂਦਾ ਸੀ, ਠੰਡ ਹੁੰਦੀ ਸੀਗੀ, ਫਿਰ ਤਾਂ ਕਰਕੇ ਸੰਤਾਲੀ 'ਚ ਜਿਵੇਂ ਆਇਆ ਤਾਂ ਉਹ ਦਸੰਬਰ ਤੋਂ ਬਾਅਦ ਅਠਤਾਲੀ ਤੱਕ, ਜਨਵਰੀ ਤੱਕ ਚਲਾ ਜਾਂਦਾ ਸੀ। ਠੀਕ ਆ ਜੀ, ਇਹ ਕਾਰਨ ਸੀਗਾ ਦੋ ਸਾਲ ਇਹ ਮਤਲਬ ਲਿਖਣ ਦਾ ਸੰਤਾਲੀ ਅਠਤਾਲੀ। ਤੇ ਪੰਜਾਬ ਦਾ ਸੂਬੇਦਾਰ ਕੌਣ ਸੀ? ਸ਼ਾਹ ਨਵਾਜ਼। ਠੀਕ ਆ, ਉਹ ਅਹਿਮਦ ਸ਼ਾਹ ਅਬਦਾਲੀ ਨੂੰ ਕੀ ਕਰਦਾ ਵਾ? ਅਹਿਮਦ ਸ਼ਾਹ ਅਬਦਾਲੀ ਨੂੰ ਭਾਰਤ 'ਤੇ ਹਮਲਾ ਕਰਨ ਦੇ ਲਈ ਸੱਦਾ ਦਿੰਦਾ। ਠੀਕ ਆ ਜੀ, ਪਰ ਅਬਦਾਲੀ ਆਉਣ ਤੋਂ ਪਹਿਲਾਂ ਹੀ, ਠੀਕ ਆ, ਅਬਦਾਲੀ ਨੇ ਹਲੇ ਆਉਣਾ ਸੀ, ਜੋ ਸ਼ਾਹ ਨਵਾਜ਼ ਖਾਨ ਸੀ ਉਹ ਦਿੱਲੀ ਦੇ ਵਜ਼ੀਰ ਕਮਰੂਦੀਨ ਨਾਲ ਸਮਝੌਤਾ ਕਰ ਲੈਂਦਾ। ਉਹਨੂੰ ਲੱਗਦਾ ਵੀ ਅਹਿਮਦ ਸ਼ਾਹ ਅਬਦਾਲੀ ਨੂੰ ਬੁਲਾ ਕੇ ਉਹਨੇ ਗਲਤੀ ਕਰੀ ਆ, ਤੇ ਜਿਸ ਕਰਕੇ ਅਬਦਾਲੀ ਨੂੰ ਬਹੁਤ ਗੁੱਸਾ ਆਇਆ। ਅਬਦਾਲੀ ਨੇ ਸ਼ਾਹ ਨਵਾਜ਼ ਖਾਨ ਨੂੰ ਹਰਾ ਦਿੱਤਾ ਸੀ। ਠੀਕ ਆ ਜੀ, ਤੇ ਲਾਹੌਰ 'ਤੇ ਕਬਜ਼ਾ ਕਰ ਲੈਂਦਾ। ਫਿਰ ਸਰਹੰਦ ਦੀ ਲੜਾਈ ਹੁੰਦੀ ਹੈ ਜਿਹ 'ਚ ਕਮਰੂਦੀਨ ਮਾਰਿਆ ਜਾਂਦਾ। ਅਹਿਮਦ ਸ਼ਾਹ ਅਬਦਾਲੀ ਜਦੋਂ ਹਮਲਾ ਕਰਦਾ ਨਾ ਸਰਹੰਦ 'ਤੇ, ਤਾਂ ਕਮਰੂਦੀਨ ਨੂੰ ਉਹ ਮਾਰ ਦਿੰਦਾ। ਪਰ ਕਮਰੂਦੀਨ ਦਾ ਮੁੰਡਾ ਹੁੰਦਾ ਮੀਰ ਮੰਨੂ, ਠੀਕ ਆ ਜੀ, ਜਿਹਨੂੰ ਮੋਇਨ ਉਲ ਮਲਕ ਵੀ ਕਹਿੰਦੇ ਨੇ। ਉਹ ਮੰਨੂਪੁਰ ਵਿੱਚ ਜਦੋਂ ਸਤਾਰਾਂ ਸੌ ਅਠਤਾਲੀ ਹੁੰਦਾ ਨਾ, ਇਹ ਜਨਵਰੀ ਦੀ ਗੱਲ ਆ, ਸਤਾਰਾਂ ਸੌ ਅਠਤਾਲੀ ਜਨਵਰੀ 'ਚ ਉਹ ਮੰਨੂਪੁਰ ਦੀ ਲੜਾਈ ਵਿੱਚ ਮੀਰ ਮੰਨੂ ਕਿਹਨੂੰ ਹਰਾ ਦਿੰਦਾ? ਅਬਦਾਲੀ ਨੂੰ ਹਰਾ ਦਿੰਦਾ। ਉਹ ਕਿਉਂ ਹਰਾਉਂਦਾ? ਕਿਉਂਕਿ ਉਹ ਕਮਰੂਦੀਨ ਦਾ ਮੁੰਡਾ ਹੁੰਦਾ, ਉਹ ਆਪਦੇ ਪਿਓ ਦੀ ਮੌਤ ਦਾ ਬਦਲਾ ਲੈਂਦਾ। ਠੀਕ ਆ, ਵਾਪਸੀ ਵਿੱਚ ਅਹਿਮਦ ਸ਼ਾਹ ਅਬਦਾਲੀ ਨੂੰ ਸਿੱਖ ਵੀ ਲੁੱਟ ਲੈਂਦੇ ਨੇ। ਠੀਕ ਆ ਜੀ, ਇਹ ਤਾਂ ਸੀਗਾ ਪਹਿਲਾ ਹਮਲਾ। ਤੇ ਹੁਣ ਦੂਜਾ ਆਹ ਮਤਲਬ ਮੀਰ ਮੰਨੂ ਬਾਰੇ ਪੜ੍ਹਦੇ ਹਾਂ। ਮੀਰ ਮੰਨੂ ਨੂੰ ਮੋਇਨ ਉਲ ਮੁਲਕ ਵੀ ਕਿਹਾ ਜਾਂਦਾ। ਠੀਕ ਆ ਜੀ, ਇਹ ਆਪਣਾ ਇਹ ਰਿਹਾ ਸਤਾਰਾਂ ਸੌ ਅਠਤਾਲੀ ਤੋਂ ਸਤਾਰਾਂ ਸੌ ਤਰਵੰਜਾ ਤੱਕ। ਇਹ ਇਹ ਕੌਣ ਰਿਹਾ? ਇਹ ਪੰਜਾਬ ਦਾ ਸੂਬੇਦਾਰ ਰਿਹਾ। ਮੀਰ ਮੰਨੂ ਮੁਗਲ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ ਦੇ ਵਜ਼ੀਰ ਕਮਰੂਦੀਨ ਦਾ ਪੁੱਤਰ ਸੀ। ਇੱਥੇ ਧਿਆਨ ਰੱਖਿਓ, ਜਦੋਂ ਮੀਰ ਮੰਨੂ ਮਤਲਬ ਸਤਾਰਾਂ ਸੌ ਅਠਤਾਲੀ ਵਿੱਚ ਬਹਿੰਦਾ ਵਾ, ਠੀਕ ਹੈ ਜੀ, ਤਾਂ ਉਦੋਂ ਪੰਜਾਬ ਦਾ ਭਾਰਤ ਦਾ ਕਿਹੜਾ ਰਾਜਾ ਹੁੰਦਾ? ਭਾਰਤ ਦਾ ਰਾਜਾ ਹੁੰਦਾ ਉਦੋਂ ਜੀ ਮੁਹੰਮਦ ਸ਼ਾਹ ਰੰਗੀਲਾ। ਇਹ ਧਿਆਨ ਰੱਖਿਓ, ਮੁਹੰਮਦ ਸ਼ਾਹ ਰੰਗੀਲਾ ਸੀ। ਠੀਕ ਆ, ਉਹਦਾ ਵਜ਼ੀਰ ਕਮਰੂਦੀਨ ਆ, ਉਹਦਾ ਮੁੰਡਾ ਸੀ ਮੀਰ ਮੰਨੂ। ਠੀਕ ਆ ਜੀ, ਇਹ ਸਤਾਰਾਂ ਸੌ ਅਠਤਾਲੀ ਤੋਂ ਲੈ ਕੇ ਸਤਾਰਾਂ ਸੌ ਤਰਵੰਜਾ ਤੱਕ ਪੰਜਾਬ ਦਾ ਸੂਬੇਦਾਰ ਰਿਹਾ।
ਤੇ ਉਹ ਤੋਂ ਬਾਅਦ ਮੀਰ ਮਨੂ ਨੇ ਜਲੰਧਰ ਦਾ ਜਿਹੜਾ ਫੌਜਦਾਰ ਅਦੀਨਾ ਬੇਗ ਆ, ਠੀਕ ਆ, ਮੀਰ ਮਨੂ ਨੇ ਕੀ ਕਿਹਾ ਸੀ ਵੀ ਉਹ ਕਹਿੰਦਾ ਸਿੱਖਾਂ ਦੇ ਵਿਰੁੱਧ ਕਾਰਵਾਈ ਕਰੇ, ਪਰ ਅਦੀਨਾ ਬੇਗ ਚਾਹੁੰਦਾ ਸੀ ਵੀ ਸਿੱਖ, ਉਹ ਦੋਹਰੇ ਮਾਪਦੰਡ ਦੀ ਨੀਤੀ 'ਚ ਵਿਸ਼ਵਾਸ ਰੱਖਦਾ ਸੀ। ਉਹਨੇ ਅਜਿਹਾ ਨਹੀਂ ਕੀਤਾ, ਉਹਨਾਂ ਨੇ ਸਿੱਖਾਂ 'ਤੇ ਠੋਸ ਕਾਰਵਾਈ ਨਹੀਂ ਕੀਤੀ, ਕਿਉਂਕਿ ਉਹ ਖੁਦ ਬਣਨਾ ਚਾਹੁੰਦਾ ਸੀ ਪੰਜਾਬ ਦਾ ਸੂਬੇਦਾਰ। ਅਦੀਨਾ ਬੇਗ ਚਾਹੁੰਦਾ ਸੀ, ਠੀਕ ਆ, ਪੰਜਾਬ ਦਾ ਮਾਹੌਲ ਖਰਾਬ ਰਵੇ ਅਤੇ ਜੋ ਆਪਣਾ ਮੁਹੰਮਦ ਸ਼ਾਹ ਰੰਗੀਲਾ ਬਾਦਸ਼ਾਹ ਸੀ ਉਹ ਉਹਨੂੰ ਸੂਬੇਦਾਰ ਬਣਾ ਦੇ, ਠੀਕ ਆ। ਸਤਾਰਾਂ ਸੌ ਅਠਤਾਲੀ ਵਿੱਚ ਵਿਸਾਖੀ ਵਾਲੇ ਦਿਨ ਇਹਦੇ ਰਾਜ 'ਚ ਹੀ, ਠੀਕ ਆ, ਮੀਰ ਮੰਨੂ ਦੇ ਰਾਜ 'ਚ ਹੀ, ਮੀਰ ਮੰਨੂ ਦੇ ਰਾਜ 'ਚ ਹੀ, ਠੀਕ ਹੈ ਜੀ, ਅਤੇ ਸਤਾਰਾਂ ਸੌ ਅਠਤਾਲੀ ਵਾਲੇ ਦਿਨ ਵਿਸਾਖੀ ਵਾਲੇ ਦਿਨ ਖਾਲਸਾ ਦਲ ਦੀ ਸਥਾਪਨਾ ਕਰ ਦਿੰਦੇ ਨੇ, ਠੀਕ ਹੈ ਜੀ। ਕੌਣ? ਸਿੱਖ ਆਪਣੇ, ਸਮਝ ਲੱਗੀ? ਅਤੇ ਹੁਣ ਉਹ ਤੋਂ ਬਾਅਦ ਰਾਮ ਰੌਣੀ ਕਿਲ੍ਹੇ 'ਤੇ ਹਮਲਾ। ਜਦੋਂ ਮੀਰ ਮੰਨੂ ਨੂੰ ਪਤਾ ਲੱਗਦਾ ਵੀ ਉਹਨਾਂ ਨੇ ਖਾਲਸਾ ਦਲ ਸਥਾਪਨਾ ਕੀਤੀ, ਤਾਂ ਸੈਨਿਕ ਸੈਨਾ ਆਪਣੀ ਲੈ ਕੇ ਅੰਮ੍ਰਿਤਸਰ ਵੱਲ ਚੱਲ ਪੈਂਦਾ ਅਤੇ ਸਿੱਖ ਰਾਮ ਰੌਣੀ ਕਿਲ੍ਹੇ ਵਿੱਚ ਸ਼ਰਨ ਲੈ ਲੈਂਦੇ ਨੇ ਅਤੇ ਮੀਰ ਮੰਨੂ ਰਾਮ ਰੌਣੀ ਜਿਹੜਾ ਕਿਲ੍ਹਾ ਹੁੰਦਾ ਉਹਨੂੰ ਘੇਰ ਲੈਂਦਾ ਅਤੇ ਘੇਰਾ ਕਿੰਨੇ ਤੇ ਦਿਨਾਂ ਤੱਕ ਚੱਲਦਾ? ਚਾਰ ਮਹੀਨਿਆਂ ਤੱਕ ਚੱਲਦਾ, ਠੀਕ ਹੈ ਜੀ। ਅਤੇ ਇਸੇ ਦੌਰਾਨ ਮੀਰ ਮੰਨੂ ਨੂੰ ਅਹਿਮਦ ਸ਼ਾਹ ਅਬਦਾਲੀ ਦੇ ਆਉਣ ਦੀ ਖਬਰ ਮਿਲਦੀ ਆ ਅਤੇ ਉਹ ਸਿੱਖਾਂ ਨਾਲ ਸਮਝੌਤਾ ਕਰਕੇ ਵਾਪਸ ਚਲਾ ਜਾਂਦਾ, ਠੀਕ ਆ ਜੀ। ਹੁਣ ਅਹਿਮਦ ਸ਼ਾਹ ਅਬਦਾਲੀ ਦਾ ਦੂਜਾ ਹਮਲਾ, ਦੂਜੇ ਹਮਲੇ ਦਾ ਕਾਰਨ ਕੀ ਸੀਗਾ? ਅਹਿਮਦ ਸ਼ਾਹ ਅਬਦਾਲੀ ਦੂਜਾ ਹਮਲਾ ਤਿਆਰ ਕ ਆਹ ਮਤਲਬ ਦੂਜਾ ਹਮਲਾ ਜਦੋਂ ਤਿਆਰ ਹੁੰਦਾ ਤਾਂ ਮੀਰ ਮੰਨੂ ਨਾਲ ਸਮਝੌਤਾ ਕਰ ਲੈਂਦਾ, ਠੀਕ ਆ ਜੀ। ਮਤਲਬ ਦੂਜਾ ਹਮਲਾ ਤਾਂ ਹੁੰਦਾ ਹੀ ਨਹੀਂ, ਕਿਉਂਕਿ ਮੀਰ ਮੰਨੂ ਨੂੰ ਦਿੱਲੀ ਤੋਂ ਕੋਈ ਮਦਦ ਨਹੀਂ ਮਿਲੀ। ਇਸ ਸਮਝੌਤੇ ਵਿੱਚ ਮੀਰ ਮੰਨੂ ਨੇ ਚਾਰ ਜ਼ਿਲ੍ਹਿਆਂ ਦਾ ਲਗਾਨ ਦੇਣ ਦੀ ਮਨਜ਼ੂਰੀ ਕਰ ਲਈ। ਮਤਲਬ ਅਬਦਾਲੀ ਜਦੋਂ ਦੂਜਾ ਹਮਲਾ ਕਰਦਾ ਆਪਦਾ, ਠੀਕ ਆ ਜੀ, ਅਹਿਮਦ ਸ਼ਾਹ ਅਬਦਾਲੀ ਕਦੋਂ ਦੂਜਾ ਹਮਲਾ ਕਰਦਾ, ਦੂਜਾ ਹਮਲਾ ਉਹ ਕਰਦਾ ਹੀ ਨਹੀਂ। ਕਿਉਂ? ਕਿਉਂਕਿ ਉਹ ਸਮਝੌਤਾ ਕਰ ਲੈਂਦਾ। ਉਹ ਕਹਿੰਦਾ ਵੀ ਮੈਂ ਚਾਰ ਜ਼ਿਲ੍ਹੇ ਚਾਰ ਦਾ ਉਹ ਕਰੂੰਗਾ, ਮ ਲਗਾਨ ਦੇ ਦੂੰਗਾ, ਠੀਕ ਹੈ ਜੀ। ਸਿਆਲਕੋਟ, ਪਿਸ਼ਾਵਰ, ਗੁਜਰਾਤ, ਔਰੰਗਾਬਾਦ, ਇਹ ਪੁੱਛ ਲਿਆ ਜਾਂਦਾ ਕਿਹੜੇ ਮਤਲਬ ਚਾਰ ਜ਼ਿਲ੍ਹਿਆਂ ਦਾ ਉਹਨੇ ਮੀਰ ਮੰਨੂ ਨੇ ਅਬਦਾਲੀ ਨੂੰ ਦੂਜੇ ਹਮਲੇ ਵੇਲੇ ਸਤਾਰਾਂ ਸੌ ਅਠਤਾਲੀ ਤੇ ਉਣੰਜਾ, ਆਪਾਂ ਨੇ ਉਹੀ ਗੱਲ ਕਰੀ ਹੈ ਨਾ ਵੀ ਠੰਡਾਂ 'ਚ ਦਸੰਬਰ 'ਚ ਆਉਂਦਾ ਸੀ ਇਹ। ਉਹਨੇ ਸਿਆਲਕੋਟ, ਪਿਸ਼ਾਵਰ, ਗੁਜਰਾਤ ਅਤੇ ਔਰੰਗਾਬਾਦ ਇਹਦਾ ਲਗਾਨ ਦੇਣਾ ਮਨਜ਼ੂਰੀ ਕਰ ਲਈ। ਹੁਣ ਆ ਗਿਆ ਅਹਿਮਦ ਸ਼ਾਹ ਅਬਦਾਲੀ ਦਾ ਤੀਜਾ ਹਮਲਾ। ਅਹਿਮਦ ਸ਼ਾਹ ਅਬਦਾਲੀ ਦਾ ਤੀਜਾ ਹਮਲਾ ਕਦੋਂ ਹੁੰਦਾ? ਇਹ ਹੁੰਦਾ ਜੀ ਸਤਾਰਾਂ ਸੌ ਇਕਵੰਜਾ ਅਤੇ ਸਤਾਰਾਂ ਸੌ ਬਵੰਜਾ ਵਿੱਚ, ਠੀਕ ਹੈ ਜੀ। ਮੀਰ ਮੰਨੂ ਨੇ ਲਗਾਨ ਦੇਣ 'ਚ ਦੇਰੀ ਕਰ ਲਈ ਤਾਂ ਅਬਦਾਲੀ ਕੀ ਕਰ ਦਿੰਦਾ? ਹਮਲਾ ਕਰ ਦਿੰਦਾ। ਲਾਹੌਰ ਵਿੱਚ ਕਈ ਦਿਨਾਂ ਬਾਅਦ ਲੜਾਈ ਹੁੰਦੀ ਆ, ਠੀਕ ਆ, ਲਾਹੌਰ ਵਿੱਚ ਕਈ ਦਿਨ ਲੜਾਈ ਹੁੰਦੀ ਆ ਤਾਂ ਮੀਰ ਮੰਨੂ ਨੂੰ ਕੀ ਕਰ ਲਿਆ ਜਾਂਦਾ? ਬੰਦੀ ਬਣਾ ਲਿਆ ਜਾਂਦਾ, ਕਿਉਂਕਿ ਅਹਿਮਦ ਸ਼ਾਹ ਅਬਦਾਲੀ ਕਾਫੀ ਤਾਕਤਵਰ ਸੀ। ਪਹਿਲਾਂ ਤਾਂ ਉਹਨੇ ਆਪਣੇ ਪਿਓ ਦੇ ਮਤਲਬ ਗੁੱਸਾ ਸੀਗਾ ਵੀ ਪਿਓ ਮਾਰਤਾ, ਤਾਂ ਪਹਿਲੇ ਹਮਲੇ 'ਚ ਹਰਾ ਦਿੰਦਾ, ਪਰ ਮੀਰ ਮੰਨੂ ਅਹਿਮਦ ਸ਼ਾਹ ਅਬਦਾਲੀ ਮੂਹਰੇ ਕਿੱਥੇ ਟਿਕਣਾ ਸੀ।
ਤੇ ਹੁਣ ਫਿਰ ਪੰਜਾਬ ਮੁਗਲਾਂ ਦੇ ਹੱਥ ਤੋਂ ਕਿੱਥੇ ਚਲਾ ਜਾਂਦਾ? ਅਹਿਮਦ ਸ਼ਾਹ ਅਬਦਾਲੀ ਦੇ ਹੱਥ ਚਲਾ ਜਾਂਦਾ। ਫਿਰ ਅਹਿਮਦ ਸ਼ਾਹ ਅਬਦਾਲੀ ਜਦੋਂ ਉਹਨੂੰ ਬੰਦੀ ਬਣਾਉਂਦਾ ਤਾਂ ਅਬਦਾਲੀ ਮੀਰ ਮੰਨੂ ਦੀ ਬਹਾਦਰੀ ਤੋਂ ਖੁਸ਼ ਹੋ ਕੇ ਮੀਰ ਮੰਨੂ ਨੂੰ ਦੁਬਾਰਾ ਪੰਜਾਬ ਦਾ ਸੂਬੇਦਾਰ ਨਿਯੁਕਤ ਕਰ ਦਿੰਦਾ ਸਤਾਰਾਂ ਸੌ ਬਵੰਜਾ ਵਿੱਚ। ਆਪਾਂ ਨੇ ਦੇਖਿਆ ਵੀ ਕਿੰਨੇ ਤੋਂ ਰਹਿੰਦਾ, ਅਠਤਾਲੀ, ਅਠਤਾਲੀ 'ਚ ਬਣਿਆ ਸੀ ਮੀਰ ਮੰਨੂ, ਅਤੇ ਅਠਤਾਲੀ ਤੋਂ ਬਵੰਜਾ ਤੱਕ ਉਹ ਕਿਹਨਾਂ ਨਾਲ ਰਿਹਾ? ਉਹ ਮੁਗਲਾਂ ਦਾ ਸੀ। ਹੁਣ ਉਹ ਕਿਹਦੇ ਅੰਡਰ ਆ ਗਿਆ? ਉਹ ਅਹਿਮਦ ਸ਼ਾਹ ਅਬਦਾਲੀ ਦੇ ਅੰਡਰ ਆ ਗਿਆ, ਠੀਕ ਆ ਜੀ। ਅਤੇ ਉਦੋਂ ਬਾਅਦ ਤਰਵੰਜਾ ਵਿੱਚ ਮੀਰ ਮੰਨੂ ਦੀ ਮੌਤ ਹੋ ਜਾਂਦੀ ਹੈ। ਅਠਤਾਲੀ 'ਚ ਸੂਬੇਦਾਰ ਬਣਦਾ ਵਾ ਉਹ, ਠੀਕ ਹੈ ਜੀ। ਅਤੇ ਬਵੰਜਾ ਤੱਕ ਉਹ ਕਿਹਦੇ ਅੰਡਰ ਰਹਿੰਦਾ? ਉਹ ਰਹਿੰਦਾ ਬਵੰਜਾ ਤੱਕ ਆਹ ਮੁਗਲਾਂ ਦੇ। ਅਤੇ ਬਵੰਜਾ ਤੋਂ ਤਰਵੰਜਾ ਜਿਹੜੇ ਦੋ ਸਾਲ ਰਹਿੰਦੇ ਨੇ ਉਹਦੀ ਡੈਥ ਦੇ, ਠੀਕ ਹੈ ਜੀ, ਤਾਂ ਉਹਦੀ ਮਤਲਬ ਮੌਤ ਹੋ ਜਾਂਦੀ ਤਰਵੰਜਾ 'ਚ। ਇਹ ਕਿਹਦੇ ਅੰਡਰ ਰਹਿੰਦਾ ਫਿਰ? ਅਹਿਮਦ ਸ਼ਾਹ ਅਬਦਾਲੀ ਦੇ। ਫਿਰ ਉਦੋਂ ਬਾਅਦ ਉਹਦੀ ਬਿਗ ਵਿਧਵਾ ਜਿਹੜੀ ਹੁੰਦੀ ਆ ਮੀਰ ਮੰਨੂ ਦੀ ਘਰ ਵਾਲੀ, ਉਹ ਸੂਬੇਦਾਰ ਬਣਦੀ ਆ, ਠੀਕ ਹੈ ਜੀ। ਹੁਣ ਆ ਗਿਆ ਅਹਿਮਦ ਸ਼ਾਹ ਅਬਦਾਲੀ ਦਾ ਚੌਥਾ ਹਮਲਾ। ਤਿੰਨ ਹਮਲੇ ਦੇਖ ਲਏ, ਪਹਿਲਾ ਦੇਖ ਲਿਆ, ਦੂਜਾ ਤਾਂ ਲਗਭਗ ਹੋਇਆ ਹੀ ਨਹੀਂ, ਤੀਜਾ ਅਹਿਮਦ ਸ਼ਾਹ ਅਬਦਾਲੀ ਫਿਰ ਮੀਰ ਮੰਨੂ ਨੂੰ ਹਰਾ ਦਿੰਦਾ। ਹੁਣ ਆ ਗਿਆ ਚੌਥਾ ਹਮਲਾ, ਠੀਕ ਹੈ ਜੀ। ਚੌਥੇ ਹਮਲੇ ਦਾ ਸਮਾਂ ਹੁੰਦਾ ਛਪੰਜਾ ਸਤਵੰਜਾ। ਮੀਰ ਮੰਨੂ ਦੀ ਮੌਤ ਤੋਂ ਬਾਅਦ ਮੁਗਲਾਨੀ ਬੇਗਮ ਪੰਜਾਬ ਦੀ ਸੂਬੇਦਾਰ ਬਣਦੀ ਹੈ ਜੀ। ਉਹ ਤੋਂ ਬਾਅਦ ਮੁਗਲ ਬਾਦਸ਼ਾਹ ਆਲਮਗੀਰ। ਹੁਣ ਇੱਥੇ ਧਿਆਨ ਦੇਣ ਯੋਗ ਗੱਲ ਆ, ਹੁਣ ਛਪੰਜਾ ਦੀ ਗੱਲ ਕਰਦੇ ਪਏ ਆਪਾਂ, ਛਪੰਜਾ 'ਚ ਹੁਣ ਕੌਣ ਛਪੰਜਾ 'ਚ ਆਪਣਾ ਮੁਗਲ ਬਾਦਸ਼ਾਹ ਬਣ ਗਿਆ? ਆਲਮਗੀਰ, ਠੀਕ ਆ ਜੀ। ਕੌਣ ਬਣ ਗਿਆ? ਆਲਮਗੀਰ। ਸਮਝ ਲੱਗੀ? ਅਠਤਾਲੀ 'ਚ ਕੌਣ ਸੀ? ਸ਼ਾਹ ਰੰਗੀਲਾ। ਹੁਣ ਮਤਲਬ ਆਪਣਾ ਛਪੰਜਾ 'ਚ ਕੌਣ ਆ ਗਿਆ? ਆਲਮਗੀਰ, ਠੀਕ ਆ ਜੀ। ਫਿਰ ਅਬਦਾਲੀ ਨੂੰ ਇਹ ਗੱਲ, ਆਲਮਗੀਰ ਅਦੀਨਾ ਬੇਗ ਨੂੰ ਪੰਜਾਬ ਦਾ ਸੂਬੇਦਾਰ ਨਿਯੁਕਤ ਕਰ ਦਿੰਦਾ। ਅਬਦਾਲੀ ਨੂੰ ਇਹ ਗੱਲ ਫੇਰ ਨਹੀਂ ਵਧੀਆ ਲੱਗਦੀ, ਉਹ ਚੌਥਾ ਹਮਲਾ ਕਰਨ ਲਈ ਫੇਰ ਆ ਜਾਂਦਾ। ਸਤਵੰਜਾ ਵਿੱਚ ਉਹ ਦਿੱਲੀ 'ਤੇ ਮੁਗਲਾਂ ਨਾਲ ਲੜਾਈ ਕੀਤੀ ਜਾਂਦੀ ਹੈ ਅਤੇ ਕਈ ਮੁਗਲ ਮਾਰੇ ਜਾਂਦੇ ਹਨ। ਅਤੇ ਪੰਜਾਬ ਦਾ ਸੂਬੇਦਾਰ ਹੁਣ ਉਹ ਕਿਹਨੂੰ ਬਣਾ ਕੇ ਜਾਂਦਾ? ਤੈਮੂਰ ਸ਼ਾਹ ਨੂੰ। ਆਪਾਂ ਨੇ ਪੜ੍ਹਿਆ ਨਾ, ਇਹਦਾ ਮੁੰਡਾ ਕੌਣ ਸੀ? ਤੈਮੂਰ ਸ਼ਾਹ। ਹੁਣ ਉਹ ਜਾਂਦਾ ਜਾਂਦਾ ਤੈਮੂਰ ਸ਼ਾਹ ਨੂੰ ਪੰਜਾਬ ਦਾ ਸੂਬੇਦਾਰ ਨਿਯੁਕਤ ਕਰ ਦਿੰਦਾ। ਅੰਮ੍ਰਿਤਸਰ ਵਿੱਚ ਵੀ ਲੜਾਈ ਹੁੰਦੀ ਹੈ। ਇਸ ਲੜਾਈ ਵਿੱਚ ਬਾਬਾ ਦੀਪ ਸਿੰਘ ਜੀ ਸ਼ਾਹ ਜਹਾਂ ਜਹਾਨ ਖਾਨ ਨਾਲ ਲੜਾਈ ਕਰਦੇ ਹੋਏ ਸ਼ਹੀਦ ਹੋ ਜਾਂਦੇ ਨੇ, ਠੀਕ ਆ ਜੀ। ਅੰਮ੍ਰਿਤਸਰ ਵਿੱਚ ਜਹਾਨ ਖਾਨ ਨਾਲ ਕੌਣ ਸ਼ਹੀਦ ਹੁੰਦੇ ਨੇ ਸਤਾਰਾਂ ਸੌ ਸਤਵੰਜਾ ਵਿੱਚ? ਧੰਨ ਧੰਨ ਬਾਬਾ ਦੀਪ ਸਿੰਘ ਜੀ। ਹੁਣ ਆਪਾਂ ਅਹਿਮਦ ਸ਼ਾਹ ਅਬਦਾਲੀ ਦਾ ਪੰਜਵਾਂ ਹਮਲਾ, ਪੰਜਵਾਂ ਹਮਲਾ ਕਦੋਂ ਹੋਇਆ? ਉਣਾਹਠ ਤੇ ਇਕਾਹਠ ਵਿੱਚ, ਦੋ ਸਾਲ, ਠੀਕ ਹੈ ਜੀ। ਸਤਾਰਾਂ ਸੌ ਦਾ ਖਾਲਸਾ ਦਲ, ਠੀਕ ਆ, ਖਾਲਸਾ ਦਲ ਤੇ ਮਰਾਠੇ ਮਿਲ ਕੇ ਤੈਮੂਰ ਸ਼ਾਹ ਨੂੰ ਭਜਾ ਦਿੰਦੇ ਨੇ ਤੇ ਅਦੀਨਾ ਬੇਗ ਨੂੰ ਫਿਰ ਫਿਰ ਪੰਜਾਬ ਦਾ ਸੂਬੇਦਾਰ ਬਣਾ ਦਿੰਦੇ ਨੇ। ਤੈਮੂਰ ਸ਼ਾਹ ਕੌਣ ਸੀ? ਅਹਿਮਦ ਸ਼ਾਹ ਅਬਦਾਲੀ ਦਾ ਮੁੰਡਾ ਸੀ, ਜਿਹੜਾ ਚੌਥੇ ਹਮਲੇ ਤੋਂ ਬਾਅਦ ਉਹ ਇੱਥੇ ਪੰਜਾਬ ਦਾ ਸੂਬੇਦਾਰ ਬਣ ਜਾਂਦਾ, ਪਰ ਉਹਨੂੰ ਭਜਾ ਦਿੰਦੇ ਨੇ। ਸਤਾਰਾਂ ਸੌ ਉਣਾਹਠ ਵਿੱਚ ਅਬਦਾਲੀ ਪੰਜਵਾਂ ਹਮਲਾ ਕਰਦਾ। ਚੌਦਾਂ ਜਨਵਰੀ ਸਤਾਰਾਂ ਸੌ ਇਕਾਹਠ ਵਿੱਚ ਪਾਣੀਪਤ ਦੀ ਤੀਜੀ ਲੜਾਈ ਹੁੰਦੀ ਹੈ। ਕਦੋਂ ਹੁੰਦੀ ਹੈ ਜੀ? ਚੌਦਾਂ ਜਨਵਰੀ ਤੇ ਸਤਾਰਾਂ ਸੌ ਇਕਾਹਠ ਵਿੱਚ। ਇਹ ਪੁੱਛ ਲਿਆ ਜਾਂਦਾ ਪਾਣੀਪਤ ਦੀ ਤੀਜੀ ਲੜਾਈ। ਪਾਣੀਪਤ ਦੀ ਤੀਜੀ ਲੜਾਈ ਕਿਹਦੇ ਵਿੱਚ ਹੁੰਦੀ ਹੈ? ਅਹਿਮਦ ਸ਼ਾਹ ਅਬਦਾਲੀ ਤੇ ਮਰਾਠਿਆਂ ਵਿੱਚ, ਜਿਨ੍ਹਾਂ 'ਚ ਮਰਾਠਿਆਂ ਦੀ ਅਗਵਾਈ ਸਦਾ ਸ਼ਿਵ ਰਾਓ ਕਰਦਾ ਹੁੰਦਾ ਤੇ ਦੂਜੇ ਪਾਸੇ ਅਹਿਮਦ ਸ਼ਾਹ ਅਬਦਾਲੀ। ਜਦੋਂ ਇਹ ਮਤਲਬ ਕੌਣ ਜਿੱਤ ਜਾਂਦਾ? ਅਹਿਮਦ ਸ਼ਾਹ ਅਬਦਾਲੀ। ਅਹਿਮਦ ਸ਼ਾਹ ਅਬਦਾਲੀ ਵਾਪਸ ਅਫਗਾਨ ਜਾਂਦਾ ਤਾਂ ਰਸਤੇ ਵਿੱਚ ਸਿੱਖ ਉਹਨੂੰ ਫੇਰ ਲੁੱਟ ਲੈਂਦੇ ਨੇ, ਠੀਕ ਆ ਜੀ। ਇਸ ਹਮਲੇ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਪੰਜਾਬ ਦੀਆਂ ਕਈ ਔਰਤਾਂ ਨੂੰ ਬੰਦੀ ਬਣਾ ਕੇ, ਜਦੋਂ ਮਤਲਬ ਆਪਣੀ ਲੜਾਈ ਹੁੰਦੀ ਹੈ ਨਾ, ਕਿਹੜੀ ਲੜਾਈ? ਪਾਣੀਪਤ ਦੀ ਲੜਾਈ ਹੁੰਦੀ ਆ ਜਦੋਂ, ਉਹ 'ਚੋਂ ਅਹਿਮਦ ਸ਼ਾਹ ਅਬਦਾਲੀ ਕਈ ਔਰਤਾਂ ਨੂੰ ਬੰਦੀ ਬਣਾ ਕੇ ਲੈ ਜਾਂਦਾ, ਬੰਦੀ ਬਣਾ ਕੇ ਲੈ ਜਾਂਦਾ ਅਤੇ ਰਾਸਤੇ ਵਿੱਚ ਉਹਨੂੰ ਫਿਰ ਅਚਾਨਕ ਜਿਹੜਾ ਜੱਸਾ ਸਿੰਘ ਆਹਲੂਵਾਲੀਆ ਹੁੰਦਾ, ਉਹ ਬੰਦੀ ਬਣਾਈ ਜਿਹੜੀਆਂ ਔਰਤਾਂ ਨੂੰ ਹੁੰਦਾ, ਉਹਨਾਂ ਨੂੰ ਛੁਡਾ ਲੈਂਦਾ, ਠੀਕ ਆ ਜੀ। ਜੱਸਾ ਸਿੰਘ ਆਹਲੂਵਾਲੀਆ ਉਹ ਕਿਤੇ ਅਹਿਮਦ ਸ਼ਾਹ ਅਬਦਾਲੀ ਦੇ ਜਿਹੜਾ ਕਾਫਲਾ ਜਾਂਦਾ, ਉਹਦੇ 'ਤੇ ਇਕੱਲਾ ਹੀ ਹਮਲਾ ਕਰ ਦਿੰਦਾ, ਮਤਲਬ ਇਹਦੀ ਅਗਵਾਈ ਵਿੱਚ ਜੱਸਾ ਸਿੰਘ ਆਲੂ, ਤਾਂ ਉਹ ਕਈ ਔਰਤਾਂ ਨੂੰ ਉਹਦੀ ਕੈਦ 'ਚੋਂ ਛੁਡਾ ਲੈਂਦਾ ਅਹਿਮਦ ਸ਼ਾਹ ਅਬਦਾਲੀ ਦੇ। ਇਸ ਤੋਂ ਬਾਅਦ ਜੱਸਾ ਸਿੰਘ ਆਹਲੂਵਾਲੀਆ ਨੂੰ ਕੀ ਕਿਹਾ ਜਾਂਦਾ? ਸੁਲਤਾਨ ਉਲ ਕੌਮ ਦਾ ਖਿਤਾਬ ਦਿੱਤਾ ਜਾਂਦਾ, ਸੁਲਤਾਨ ਉਲ ਕੌਮ ਦਾ ਖਿਤਾਬ, ਠੀਕ ਆ ਜੀ। ਅਤੇ ਅਹਿਮਦ ਸ਼ਾਹ ਅਬਦਾਲੀ ਖਵਾਜਾ ਉਬੇਦ ਖਾਨ ਨੂੰ ਪੰਜਾਬ ਦਾ ਨਿਯੁਕਤ ਕਰ ਦਿੰਦਾ ਸੂਬੇਦਾਰ, ਗਵਰਨਰ ਮਤਲਬ ਸੂਬੇਦਾਰ। ਹੁਣ ਪੁੱਛ ਲਿਆ ਜਾਂਦਾ ਵੀ ਅਹਿਮਦ ਸ਼ਾਹ ਜੱਸਾ ਸਿੰਘ ਆਹਲੂਵਾਲੀਆ ਨੂੰ ਸੁਲਤਾਨ ਉਲ ਕੌਮ ਦਾ ਖਿਤਾਬ ਕਦੋਂ ਮਿਲਿਆ? ਜਦੋਂ ਪਾਣੀਪਤ ਦੀ ਤੀਜੀ ਲੜਾਈ ਵਿੱਚ ਉਹਨੇ ਔਰਤਾਂ ਨੂੰ ਛੁਡਵਾਇਆ ਸੀ। ਹੁਣ ਪਾਣੀ ਅਹਿਮਦ ਸ਼ਾਹ ਅਬਦਾਲੀ ਦਾ ਛੇਵਾਂ ਹਮਲਾ, ਠੀਕ ਹੈ ਜੀ। ਛੇਵਾਂ ਹਮਲਾ ਜਿਹੜਾ ਖਵਾਜਾ ਉਬੇਦ ਖਾਨ ਆ, ਉਹਨੂੰ ਸਿੱਖ ਹਰਾ ਦਿੰਦੇ ਨੇ ਅਤੇ ਖਜ਼ਾਨਾ ਲੁੱਟ ਲੈਂਦੇ ਨੇ ਅਤੇ ਖਜ਼ਾਨਾ ਲੁੱਟ ਲੈਂਦੇ ਨੇ। ਫਿਰ ਇਸ ਇਸ ਲੜਾਈ ਨੂੰ ਸਿੱਖਾਂ ਵੱਲੋਂ ਕਮਾਂਡ ਕੌਣ ਕਰਦਾ? ਜੱਸਾ ਸਿੰਘ ਆਹਲੂਵਾਲੀਆ ਕਰਦਾ। ਜਦੋਂ ਖਵਾਜਾ ਉਬੇਦ ਖਾਨ ਨਾਲ ਉਹਦੀ ਲੜਾਈ ਹੁੰਦੀ ਆ ਨਾ, ਤਾਂ ਜੱਸਾ ਸਿੰਘ ਆਹਲੂਵਾਲੀਆ ਹੁੰਦਾ ਅਤੇ ਅਬਦਾਲੀ ਨੇ ਮਲੇਰਕੋਟਲਾ ਦੇ ਕੋਲ ਫਿਰ ਹਮਲਾ ਕਰ ਦਿੰਦਾ, ਠੀਕ ਹੈ ਜੀ। ਇਹਦੀ ਮਤਲਬ ਉਹਨੂੰ ਗੁੱਸਾ ਲੱਗਦਾ ਵੀ ਹਾਂ, ਉਹਨੇ ਉਬੇਦ ਖਾਨ ਨੂੰ ਹਰਾਇਆ ਕਿਵੇਂ ਸਿੱਖਾਂ ਨੇ, ਤਾਂ ਸਿੱਖ ਨਿਹੱਥੇ ਪਏ ਹੁੰਦੇ ਨੇ ਆਪਣੇ ਕੋਪਰ ਹੀੜੇ ਕੋਲ, ਠੀਕ ਆ ਜੀ। ਕੋਪਰ ਹੀੜਾ ਮਲੇਰਕੋਟਲਾ ਦੇ ਕੋਲ ਪਿੰਡ ਆ, ਉੱਥੇ ਲਗਭਗ ਤੀਹ ਹਜ਼ਾਰ ਸਿੰਘ ਸ਼ਹੀਦ ਕਰ ਦਿੱਤਾ, ਮਤਲਬ ਸੁੱਤੇ ਨਿਹੱਥਿਆਂ 'ਤੇ ਹਮਲਾ ਕਰਦਾ ਅਹਿਮਦ ਸ਼ਾਹ ਅਬਦਾਲੀ, ਤਾਂ ਇਹਨੂੰ ਵੱਡਾ ਘੱਲੂਘਾਰਾ ਕਿਹਾ ਜਾਂਦਾ। ਇਹ ਕਦੋਂ ਹੋਇਆ ਸੀ? ਪੰਜ ਫਰਵਰੀ ਨੂੰ ਹੋਇਆ ਸੀ, ਠੀਕ ਆ ਜੀ, ਪੰਜ ਫਰਵਰੀ ਨੂੰ। ਇਹ ਪੰਜ ਫਰਵਰੀ ਨੂੰ ਹੋਇਆ ਅਤੇ ਤੀਹ ਹਜ਼ਾਰ ਸਿੰਘ ਸ਼ਹੀਦ ਹੋ ਜਾਂਦੇ ਨੇ ਇਹਦੇ ਵਿੱਚ। ਅਤੇ ਉਦੋਂ ਬਾਅਦ ਜੀਆ ਖਾਨ ਜੋ ਗਵਰਨਰ ਸੀਗਾ ਕਿਹਦਾ? ਸਰਹੰਦ ਦਾ, ਤਾਂ ਉਹ ਅਹਿਮਦ ਸ਼ਾਹ ਅਬਦਾਲੀ ਦਾ ਪੂਰਾ ਪੂਰਾ ਸਾਥ ਦਿੰਦਾ ਇਸ ਘੱਲੂਘਾਰੇ ਲਈ, ਠੀਕ ਹੈ ਜੀ। ਹੁਣ ਆਪਾਂ ਪੜ੍ਹਦੇ ਹਾਂ ਅਹਿਮਦ ਸ਼ਾਹ ਅਬਦਾਲੀ ਦਾ ਸੱਤਵਾਂ ਹਮਲਾ। ਹੁਣ ਦੇਖੋ ਜੀ, ਜਦੋਂ ਸਿੱਖਾਂ ਦੇ ਤੀਹ ਹਜ਼ਾਰ ਆਪਣੇ ਸਿੰਘ ਸ਼ਹੀਦ ਕਰਤੇ ਅਹਿਮਦ ਸ਼ਾਹ ਅਬਦਾਲੀ ਨੇ, ਤਾਂ ਹੁਣ ਅਬਦਾਲੀ ਤੋਂ ਸਿੱਖਾਂ ਨੇ ਤਾਂ ਬਦਲਾ ਲੈਣਾ ਹੀ ਸੀਗਾ। ਤਾਂ ਚੌਂਹਠ ਵਿੱਚ, ਠੀਕ ਆ, ਸੱਤਵਾਂ ਹਮਲਾ ਕਰਦਾ, ਤਾਂ ਸਿੱਖਾਂ ਤੋਂ ਜਿਹੜੀ ਉਹ ਮਤਲਬ ਉਹਨਾਂ ਨੇ ਸਿੱਖਾਂ ਨੇ ਹਮਲਾ, ਇਹਨੇ ਅਬਦਾਲੀ ਨੇ ਸਿੱਖਾਂ 'ਤੇ ਹੱਤਿਆ ਮਤਲਬ ਕਤਲੇਆਮ ਕੀਤਾ ਸੀ ਨਾ, ਉਹ ਸਿੱਖਾਂ ਤੋਂ ਵੀ ਨਹੀਂ ਬਰਦਾਸ਼ਤ ਹੋਇਆ ਅਤੇ ਅਹਿਮਦ ਸ਼ਾਹ ਅਬਦਾਲੀ ਤੋਂ ਸਿੱਖਾਂ ਦੀ ਵੱਧਦੀ ਹੋਈ ਫੌਜ ਨਹੀਂ ਬਰਦਾਸ਼ਤ ਹੋਈ ਸੀ, ਠੀਕ ਹੈ ਜੀ। ਤਾਂ ਸਤਾਰਾਂ ਸੌ ਚੌਂਹਠ 'ਚ ਸੱਤਵਾਂ ਹਮਲਾ ਕਰਦਾ, ਠੀਕ ਆ। ਤਾਂ ਪੰਜਾਬ ਵੱਲ ਆਉਣ ਲੱਗਿਆ ਤਾਂ ਸਿੱਖਾਂ ਨੂੰ ਇਸ ਬਾਰੇ ਪਤਾ ਲੱਗਿਆ, ਉਹ ਜੰਗਲਾਂ ਵਿੱਚ ਲੁੱਕ ਗਏ, ਠੀਕ ਆ। ਜਦੋਂ ਅਬਦਾਲੀ ਬਾ ਹਮਲਾ ਕਰਨ ਲਈ ਆਉਂਦਾ ਤਾਂ ਸਿੱਖ ਕਿੱਥੇ ਲੁੱਕ ਗਏ? ਜੰਗਲਾਂ 'ਚ, ਠੀਕ ਆ।
ਅਤੇ ਜੰਗਲਾਂ 'ਚ ਲੁਕ ਜਾਂਦੇ ਨੇ। ਅਹਿਮਦ ਸ਼ਾਹ ਅਬਦਾਲੀ ਦੇ ਆਉਣ ਤੋਂ ਪਹਿਲਾਂ ਇਹ ਅਫਵਾਹ ਉਡਾ ਦਿੱਤੀ ਸੀ ਕਿ ਲਗਭਗ ਤੀਹ ਮਤਲਬ ਸਾਰੇ ਸੈਨਿਕ ਕਿੱਥੇ ਅੰਮ੍ਰਿਤਸਰ ਇਕੱਠੇ ਹੋਏ ਨੇ, ਠੀਕ ਆ, ਸਿੱਖ ਅੰਮ੍ਰਿਤਸਰ ਇਕੱਠੇ ਹੋਏ ਨੇ। ਅਹਿਮਦ ਸ਼ਾਹ ਅਬਦਾਲੀ ਤੀਹ ਹਜ਼ਾਰ ਸੈਨਾ ਲੈ ਕੇ ਆਉਂਦਾ। ਫਿਰ ਅਬਦਾਲੀ ਸਰਹੰਦ ਵੱਲ ਨੂੰ ਜਾਣ ਲੱਗਿਆ ਤਾਂ ਜਦੋਂ ਉਹ ਮਤਲਬ ਅੰਮ੍ਰਿਤਸਰ ਪਹੁੰਚਦਾ ਤਾਂ ਉੱਥੇ ਤਾਂ ਸਿਰਫ ਤੀਹ ਕੁ ਸੈਨਿਕ ਹੁੰਦੇ ਨੇ, ਠੀਕ ਹੈ ਜੀ। ਅਤੇ ਹੁਣ ਅਹਿਮਦ ਸ਼ਾਹ ਅਬਦਾਲੀ ਸਰਹੰਦ ਵੱਲ ਨੂੰ ਜਾਣ ਲੱਗਦਾ ਤਾਂ ਸਿੱਖਾਂ ਨੇ ਗੁਰਿੱਲਾ ਵਾਰ ਸ਼ੁਰੂ ਕਰਤੀ, ਠੀਕ ਹੈ ਜੀ। ਗੁਰਿੱਲਾ ਵਾਰ, ਗੁਰਿੱਲਾ ਵਾਰ ਜਿਹਨੂੰ ਗੁਰਿੱਲਾ ਮਤਲਬ ਲੁਕ ਲੁਕ ਕੇ, ਅਤੇ ਉਹਨਾਂ ਨੇ ਹਮਲਾ ਕੀਤਾ ਅਹਿਮਦ ਸ਼ਾਹ ਅਬਦਾਲੀ 'ਤੇ। ਅਤੇ ਅਹਿਮਦ ਸ਼ਾਹ ਅਬਦਾਲੀ ਪੂਰੀ ਤਰ੍ਹਾਂ ਕ ਕਮਜ਼ੋਰ ਹੋ ਜਾਂਦਾ ਅਤੇ ਅਫਗਾਨਿਸਤਾਨ ਵੱਲ ਭੱਜ ਜਾਂਦਾ, ਠੀਕ ਹੈ ਜੀ। ਹੁਣ ਅਹਿਮਦ ਸ਼ਾਹ ਅਬਦਾਲੀ ਦਾ ਅੱਠਵਾਂ ਹਮਲਾ, ਲਾਸਟ ਹਮਲਾ ਸਤਾਰਾਂ ਸੌ ਛਿਆਹਠ ਵਿੱਚ ਕਰਦਾ, ਠੀਕ ਆ। ਹੁਣ ਉਹ ਆਉਣ ਸਾਰ ਹੀ ਪਹਿਲਾਂ ਲਾਹੌਰ ਨੂੰ ਕੈਪਚਰ ਕਰਦਾ, ਪਰ ਨਾਲ ਹੀ ਸਿੱਖਾਂ ਇਸ ਵਾਰ ਸਿੱਧੀ ਅਹਿਮਦ ਸ਼ਾਹ ਲੜਾਈ ਨਾਲ, ਪਿਛਲੀ ਵਾਰ ਤਾਂ ਸੱਤਵੇਂ ਹਮਲੇ 'ਚ ਉਹ ਗਰਿੱਲਾ ਵਾਰ ਕਰਦੇ ਨੇ, ਇਸ ਵਾਰ ਉਹ ਸਿੱਧੀ ਟੱਕਰ ਲੈਂਦੇ ਨੇ, ਠੀਕ ਹੈ ਜੀ। ਅਹਿਮਦ ਸ਼ਾਹ ਅਬਦਾਲੀ ਨੂੰ ਫਿਰ ਭਾਜੜਾਂ ਪੈ ਜਾਂਦੀਆਂ ਨੇ ਅਤੇ ਉਹ ਮਤਲਬ ਆਪਣੀ ਜਾਨ ਬਚਾ ਕੇ ਭੱਜ ਜਾਂਦਾ, ਉਹ ਸਿੱਖਾਂ ਦੇ ਹੱਥ ਨਹੀਂ ਆਉਂਦਾ। ਅਤੇ ਹੁਣ ਅਹਿਮਦ ਸ਼ਾਹ ਅਬਦਾਲੀ ਨੂੰ ਪਤਾ ਲੱਗ ਚੁੱਕਿਆ ਸੀ ਵੀ ਉਹ ਸਿੱਖਾਂ ਨੂੰ ਹਰਾ ਨਹੀਂ ਸਕਦਾ, ਅਤੇ ਉਹ ਫਿਰ ਦੁਬਾਰਾ ਅਫਗਾਨਿਸਤਾਨ ਚਲਾ ਜਾਂਦਾ ਅਤੇ ਮੁੜ ਕੇ ਉਹ ਕਦੇ ਵੀ ਪੰਜਾਬ ਨਹੀਂ ਆਉਂਦਾ, ਠੀਕ ਆ ਜੀ। ਇੰਨਾ ਡਰ ਜਾਂਦਾ ਉਹ ਸਿੱਖਾਂ ਤੋਂ। ਅਤੇ ਇਹ ਸੀ ਆਪਾਂ ਨੇ ਅਹਿਮਦ ਸ਼ਾਹ ਅਬਦਾਲੀ ਦੇ ਹਮਲੇ, ਠੀਕ ਆ ਜੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਲਾਈਕ ਜ਼ਰੂਰ ਕਰੋ ਜੀ, ਸ਼ੇਅਰ ਜ਼ਰੂਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਠੀਕ ਹੈ ਜੀ। ਅਤੇ ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਅਤੇ ਜੇ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਆਪਣੇ ਦੋਸਤਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਅਤੇ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡਾ ਪੇਪਰ 'ਚ GK ਪੇਪਰ ਦਾ ਜੋ ਪੰਜਾਬ 'ਚ ਕੁਆਚਨ ਪੁੱਛਿਆ ਜਾਂਦਾ ਨਾ, ਉਹਦੇ ਲਈ ਇੱਕ ਨੰਬਰ ਜ਼ਰੂਰ ਪੱਕਾ ਹੋ ਗਿਆ। ਆਪਾਂ ਨੇ ਪਿਛਲੀ ਕਲਾਸ ਲਾਈ ਸੀ ਐਂਗਲੋ ਸਿੱਖ ਯੁੱਧ ਦਾ, ਪਹਿਲੇ ਐਂਗਲੋ ਸਿੱਖ ਯੁੱਧ ਦੀ, ਠੀਕ ਹੈ ਜੀ, ਪਹਿਲੇ ਐਂਗਲੋ, ਉਹ ਵੀ ਜ਼ਰੂਰ ਦੇਖੋ ਜੇ ਨਹੀਂ ਦੇਖੀ, ਅਤੇ ਇਹ ਵੀ ਕਲਾਸ ਜ਼ਰੂਰ ਦੇਖੋ, ਠੀਕ ਹੈ ਜੀ। ਅਤੇ ਜ਼ਿਆਦਾ ਤੋਂ ਜ਼ਿਆਦਾ ਸਪੋਰਟਸ ਕਰੋ, ਸਪੋਰਟ ਕਰੋ ਸਾਨੂੰ। I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ। ਧੰਨਵਾਦ ਜੀ।